ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਹੈ ਸੋਮਵਾਰ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਚਾਵਾਂ ਦੇ ਨਾਲ, ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਤਿਆਰੀ ਕਰ ਰਹੇ ਨੇ, ਕ੍ਰਿਸ਼ਨ ਕਨ੍ਹਈਆ ਨੂੰ ਪਿਆਰ ਕਰਦੇ ਨੇ ਤੇ ਕ੍ਰਿਸ਼ਨ ਕਨ੍ਹਈਆ ਦੀ ਕਿਰਪਾ ਵੀ ਬੜੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਲੋਕ ਜਿਹੜੇ ਨੇ ਮੁਕਟ ਤੇ ਪੂਰਾ ਡਰੈਸ ਕ੍ਰਿਸ਼ਨ ਕਨ੍ਹਈਆ ਦਾ ਜਿਹੜਾ ਸਮਾਨ ਹੈ ਉਹ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਸੋਮਵਾਰ ਜਿਹੜੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਜਿਹੜੇ ਦੁਕਾਨ ਤੇ ਸਮਾਨ ਲੈਣ ਆਏ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਭਾਰਤ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਖੁਸ਼ੀਆਂ ਦੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਸੋ ਹਰੇ ਕ੍ਰਿਸ਼ਨਾ ਜੀ।
ਹਰੇ ਕ੍ਰਿਸ਼ਨ।
ਕੀ ਨਾਮ ਜੇ?
ਰਜਨੀ।
ਇਹ ਸੋ ਕਿੱਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ?
ਹਾਂਜੀ, ਹਰੇਕ ਸਾਲ ਮਨਾਈ ਜਾਂਦੀ ਹੈ, ਇਸ ਸਾਲ ਵੀ ਮਨਾਈ ਜਾ ਰਹੀ ਹੈ।
ਜੀ, ਕਿੰਨਾ ਕੁ ਉਤਸ਼ਾਹ ਹੈ ਫਿਰ?
ਬਹੁਤ ਜ਼ਿਆਦਾ ਉਤਸ਼ਾਹ ਹੈ।
ਸੋ ਤੁਸੀਂ ਵੀ ਸਮਾਨ ਲੈਣਾ ਹੈ ਫਿਰ?
ਹਾਂਜੀ।
ਕੀ ਲੈਣਾ ਹੈ ਇਹਦੇ?
ਮੈਂ ਸਾਡੇ ਮੰਦਿਰ ਦਾ ਹੀ ਸਮਾਨ, ਲੱਡੂ ਗੋਪਾਲ ਦੇ ਵਸਤਰ ਲੈਣ ਆਈ ਹਾਂ।
ਜੀ।
ਹਾਂਜੀ।
ਮੰਦਿਰ ਦੇ ਵਿੱਚ ਫਿਰ ਤਿਆਰੀਆਂ ਸ਼ੁਰੂ ਹੋ ਚੁੱਕੀਆਂ?
ਹਾਂਜੀ, ਬਹੁਤ।
ਅੱਜ ਹੀ ਸਮਾਨ ਲੈ ਚੱਲੇ ਤੁਸੀਂ?
ਹਾਂਜੀ, ਇਹ ਤਿਆਰੀ ਅਸੀਂ ਕਿੰਨੇ ਦਿਨਾਂ ਤੋਂ ਕਰ ਰਹੇ ਹਾਂ।
ਜੀ, ਕਿੰਨੀ ਕੁ ਕਿਰਪਾ ਫਿਰ ਕ੍ਰਿਸ਼ਨ ਕਨ੍ਹਈਆ ਦੀ?
ਹਾਂਜੀ, ਬਹੁਤ ਜ਼ਿਆਦਾ ਉਹਨਾਂ ਦੀ ਕਿਰਪਾ।
ਸਾਰੇ ਭਾਰਤ ਦੇ ਵਿੱਚ ਜਿਹੜਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਚਲੋ ਸਾਰਿਆਂ ਨੂੰ ਬੜੇ ਉਤਸ਼ਾਹ ਨਾਲ ਮਨਾਓ ਜਨਮ ਅਸ਼ਟਮੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਘਰ ਬੈਠੇ ਨੇ, ਜਿਹੜੇ ਕ੍ਰਿਸ਼ਨ ਕਨ੍ਹਈਆ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਹਰੇਕ ਦਾ ਚਲੋ ਆਪਣਾ ਹੀ ਤੇ ਆਪਣਾ ਮਨਾਓ ਜਨਮ ਅਸ਼ਟਮੀ। ਮੰਦਿਰ ਦੇ ਵਿੱਚ ਆਓ ਤੁਸੀਂ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੇ ਖੁਸ਼ੀਆਂ ਦੇ ਚਾਵਾਂ ਦੇ ਨਾਲ ਮਨਾਓ ਕ੍ਰਿਸ਼ਨ ਜਨਮ ਅਸ਼ਟਮੀ। ਮੱਖਣ ਵੀ ਉਦੋਂ ਖਵਾਇਆ ਜਾਏਗਾ ਤੇ ਕੇਕ ਵੀ ਜਿਹੜਾ ਉਹਨਾਂ ਦਾ ਕਟਿਆ ਜਾਏਗਾ। ਹੋਰ ਵੀ ਇੱਥੇ ਕ੍ਰਿਸ਼ਨ ਕਨ੍ਹਈਆ ਨੂੰ ਪਿਆਰ ਕਰਦੇ ਨੇ, ਲੱਲਾ ਜੀ ਨੂੰ, ਤੇ ਉਹ ਵੀ ਇੱਥੇ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੋ ਰਾਧੇ ਰਾਧੇ ਜੀ।
ਰਾਧੇ ਰਾਧੇ।
ਕੀ ਨਾਮ ਜੀ?
ਮੇਰਾ ਨਿਤਿਨ ਕੁਮਾਰ। ਹਾਂਜੀ।
ਸੋ ਫਿਰ ਅੱਜ ਤੁਸੀਂ ਵੀ ਖਰੀਦਦਾਰੀ ਕਰਨ ਵਾਸਤੇ ਆਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਖਰੀਦਦਾਰੀ ਕਰਨ ਆਇਆ ਜਨਮ ਅਸ਼ਟਮੀ ਲਈ। ਲੱਡੂ ਗੋਪਾਲ ਜੀ।
ਜੀ। ਸੋ ਫਿਰ ਇਹ ਕ੍ਰਿਸ਼ਨ ਜਨਮ ਅਸ਼ਟਮੀ ਮਨਾਣੀ ਹੈ?
ਹਾਂਜੀ।
ਪੂਰੇ ਚਾਵਾਂ ਦੇ ਨਾਲ?
ਹਾਂਜੀ, ਪੂਰੇ ਚਾਅ ਨੇ।
ਸੋ ਸਰ, ਉਹ ਉਡੀਕ ਜਿਹੜੀ ਹੈ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਇੱਕ ਸਾਲ ਪਹਿਲਾਂ ਹੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸ਼ੁਰੂ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਇਹ ਸਾਡਾ ਧਾਰਮਿਕ ਤਿਉਹਾਰ ਹੈ। ਹਿੰਦੂ ਧਰਮ ਨਾਲ ਜੁੜਿਆ ਹੋਇਆ।
ਜੀ ਜੀ ਸੋ ਫਿਰ ਕਿੰਨੀ ਕੁ ਕਿਰਪਾ ਕ੍ਰਿਸ਼ਨ ਕਨ੍ਹਈਆ ਦੀ?
ਹਾਂਜੀ। ਬਹੁਤ ਬਹੁਤ ਕਿਰਪਾ ਹੈ। ਉਹਨਾਂ ਦੀ ਕਿਰਪਾ, ਉਹਨਾਂ ਦੀ ਕਿਰਪਾ ਸਾਰੀ।
ਪੂਰੀ ਕਿਰਪਾ? ਸਾਰੇ ਪਾਸੇ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਕਿ ਲੋਕ ਜਿਹੜੇ ਨੇ ਬੜਾ ਪਿਆਰ ਕਰਦੇ ਨੇ ਕ੍ਰਿਸ਼ਨ ਕਨ੍ਹਈਆ ਨੂੰ, ਲੱਲਾ ਜੀ ਨੂੰ, ਤੇ ਸਮਾਨ ਖਰੀਦਣ ਵਾਸਤੇ ਇੱਥੇ ਪਹੁੰਚੇ ਨੇ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਪਹਿਲਾਂ ਹੀ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਕ੍ਰਿਸ਼ਨ ਕਨ੍ਹਈਆ ਨੂੰ ਜਿਹੜਾ ਇਹ ਮਨਾਉਣ ਵਾਸਤੇ ਤੇ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ, ਤੇ ਨਾਲ ਦੀ ਨਾਲ ਉਹਨਾਂ ਦਾ ਕੇਕ ਵੀ ਕੱਟਿਆ ਜਾਏਗਾ ਤੇ ਨਾਲ ਦੀ ਨਾਲ ਜਿਹੜਾ ਹੈ ਉਹਨਾਂ ਨੂੰ ਮੱਖਣ ਵੀ ਖਵਾਇਆ ਜਾਏਗਾ। ਸਾਰੇ ਭਾਰਤ ਦੇ ਵਿੱਚ ਜਿਹੜਾ ਹੈ ਉਹ ਤਿਉਹਾਰ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਹੈ ਸੋਮਵਾਰ ਮਨਾਈ ਜਾ ਰਹੀ ਹੈ। ਸੋ ਬੜੀ ਕਿਰਪਾ ਹੈ ਕ੍ਰਿਸ਼ਨ ਕਨ੍ਹਈਆ ਦੀ, ਹਰ ਸਾਲ ਜਿਹੜਾ ਹੈ ਉਹਨਾਂ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਹੈ ਕ੍ਰਿਸ਼ਨ ਜਨਮ ਅਸ਼ਟਮੀ। ਆਪਾਂ ਗੱਲਬਾਤ ਵੀ ਕਰਾਂਗੇ ਹੋਰ ਵੀ ਜਿਹੜੇ ਇੱਥੇ ਪਹੁੰਚੇ ਨੇ, ਲੋਕ ਜਿਹੜੇ ਪਹੁੰਚੇ ਨੇ। ਤਿਆਰੀਆਂ ਦੀ ਗੱਲ ਕਰ ਲਈਏ ਤੇ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਬੜੀ ਕਿਰਪਾ ਹੈ ਕ੍ਰਿਸ਼ਨ ਕਨ੍ਹਈਆ ਦੀ। ਇਹ ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਬੱਚੇ ਨੂੰ ਮੁਕਟ ਜਿਹੜਾ ਹੈ ਕ੍ਰਿਸ਼ਨ ਕਨ੍ਹਈਆ ਉਹਨਾਂ ਨੂੰ ਬਣਾਉਣਾ ਤੇ ਉਸ ਦਿਨ ਜਿਹੜਾ ਹੈ ਉਹਨਾਂ ਨੂੰ ਮੰਦਰੇ ਲੈ ਕੇ ਜਾਣਾ ਹੈ। ਤੇ ਬੱਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ, ਤੇ ਆਪਾਂ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ, ਉਹਨਾਂ ਦੇ ਪੇਰੈਂਟਸ ਨਾਲ, ਕੀ ਉਹਨਾਂ ਦਾ ਕਹਿਣਾ ਹੈ, ਕਿਉਂਕਿ ਹਰ ਸਾਲ ਜਿਹੜਾ ਹੈ ਭਾਰਤ ਦੇ ਵਿੱਚ ਮਨਾਇਆ ਜਾਂਦਾ ਤਿਉਹਾਰ ਤੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਬਣਾਉਂਦੇ ਨੇ ਤੇ ਮੰਦਰੇ ਲੈ ਕੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਕ੍ਰਿਸ਼ਨ ਦੀ ਵੀ ਕਿਰਪਾ ਰਹਿੰਦੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਜੀ, ਇੱਥੇ ਪਹੁੰਚੇ ਨੇ। ਰਾਧੇ ਰਾਧੇ।
ਰਾਧੇ।
ਕੀ ਨਾਮ ਜੀ?
ਰਜਿੰਦਰ।
ਤੁਸੀਂ ਵੀ ਫਿਰ ਆਏ ਹੋ ਅੱਜ ਸਮਾਨ ਲੈਣ, ਬੱਚੇ ਦਾ ਸਮਾਨ ਲੈਣਾ ਹੈ, ਕ੍ਰਿਸ਼ਨ ਬਣਾਉਣਾ ਉਹਨਾਂ ਨੂੰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਮਾਨ ਲੈਣ ਆਏ ਹੋ?
ਹਾਂਜੀ ਹਾਂਜੀ।
ਬੱਚੇ ਨੂੰ ਕ੍ਰਿਸ਼ਨ ਬਣਾਉਣਾ ਫਿਰ?
ਹਾਂਜੀ ਹਾਂਜੀ।
ਕਿੰਨਾ ਕੁ ਚਾਅ ਹੁੰਦਾ ਫਿਰ?
ਵਾਧੂ ਚਾਅ ਹੁੰਦਾ।
ਪਹਿਲੀ ਵਾਰ ਬਣਾ ਰਹੇ ਕਿ ਜਾਂ?
ਨਹੀਂ, ਤੀਜੀ ਵਾਰ।
ਤੀਜੀ ਵਾਰ ਬਣਾ ਰਹੇ ਹੋ। ਕਿੰਨੀ ਕੁ ਕਿਰਪਾ ਫਿਰ ਕ੍ਰਿਸ਼ਨ ਕਨ੍ਹਈਆ ਦੀ?
ਵਾਧੂ।
ਤੁਸੀਂ ਸਮਾਨ ਲੈਣ ਪਹਿਲਾਂ ਹੀ ਆ ਗਏ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕ੍ਰਿਸ਼ਨ ਕਨ੍ਹਈਆ ਨੂੰ ਪਿਆਰ ਕਰਦੇ ਨੇ, ਜਨਮ ਅਸ਼ਟਮੀ ਹਰ ਸਾਲ ਮਨਾਉਂਦੇ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਵਧਾਈ ਦੇਣਾ ਚਾਹੁੰਦੇ ਹਾਂ।
ਵਧਾਈ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਸੋ ਉਹਨਾਂ ਨੇ ਵਧਾਈ ਦਿੱਤੀ ਹੈ ਜੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ। ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਆਪਾਂ ਹੋਰ ਵੀ ਇੱਥੇ ਮੌਜੂਦ ਨੇ ਜਿਹੜੇ ਸਮਾਨ ਲੈਣ ਵਾਸਤੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਹੋਰ ਵੀ ਇੱਥੇ ਬੱਚਿਆਂ ਵਾਸਤੇ ਸਮਾਨ ਖਰੀਦਣ ਆਏ ਨੇ, ਤਿਆਰੀਆਂ ਜਿਹੜੀਆਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਹੋ ਰਹੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਅਸ਼ਵਨੀ ਕੁਮਾਰ ਹੈ।
ਅਸ਼ਵਨੀ ਜੀ, ਤੁਸੀਂ ਵੀ ਸਮਾਨ ਖਰੀਦਣ ਆਏ ਹੋ ਜਨਮ ਅਸ਼ਟਮੀ ਦੇ ਤਿਉਹਾਰ ਤੇ?
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਨਹੀਂ, ਤਿਉਹਾਰ ਬਹੁਤ ਵਧੀਆ ਜੀ, ਇਹ ਬੜੀ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਆਪਣਾ ਤਿਉਹਾਰ ਅਸੀਂ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ।
ਹਰ ਸਾਲ ਮਨਾਉਂਦੇ?
ਹਰ ਸਾਲ ਮਨਾਈਦਾ ਜੀ।
ਤੁਸੀਂ ਕੀ ਲੈਣ ਆਏ ਹੋ ਫਿਰ?
ਅਸੀਂ ਵੀ ਇਹੀ ਬਸ ਡੈਕੋਰੇਸ਼ਨ ਸਮਾਨ ਹੀ ਜੀ।
ਅੱਛਾ ਜੀ।
ਹਾਂਜੀ, ਜੋ ਕਿਸੇ ਚੀਜ਼ ਫਿਰ ਮਹਾਰਾਜ ਤੇ ਹੁੰਦਾ ਵਾ ਉਹੀ ਸਜਾਵਟ ਦਾ।
ਕ੍ਰਿਸ਼ਨ ਜਨਮ ਅਸ਼ਟਮੀ। ਜੀ, ਉਹ ਲੈਣ ਆਏ। ਕਿੰਨਾ ਕੁ ਚਾਅ ਹੁੰਦਾ ਫਿਰ, ਹਰ ਸਾਲ ਮਨਾਉਣਾ ਹੁੰਦਾ?
ਨਹੀਂ, ਬਹੁਤ ਚਾਅ ਜੀ। ਹੁਣ ਇਸ ਤੋਂ ਬਾਅਦ ਆਪਣੇ ਜਦੋਂ ਦਾ ਰਾਮ ਮੰਦਿਰ ਮੋਦੀ ਨੇ ਬਣਾਇਆ, ਉਸ ਤੋਂ ਬਾਅਦ ਸਾਨੂੰ ਹੋਰ ਦੂਣਾ ਚਾਅ ਹੋ ਗਿਆ, ਸਾਨੂੰ ਬਹੁਤ ਖੁਸ਼ੀ ਹੈ ਕਿ ਮੋਦੀ ਨੇ ਉਹਦੇ ਨਾਲ ਸਾਡਾ ਹਰ ਤਿਉਹਾਰ ਦੇ ਦਿਨ ਰੌਣਕ ਵਧੀ ਹੈ।
ਰੌਣਕ ਵਧੀ।
ਇਹ 'ਚ ਕੋਈ ਸ਼ੱਕ ਨਹੀਂ ਹੈਗਾ ਹਾਂਜੀ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਹਰ ਸਾਲ ਆਪਾਂ ਤਿਉਹਾਰ ਮਨਾਉਂਦੇ ਆ ਤੇ ਬਹੁਤ ਵਧੀਆ ਲੱਗਦਾ ਤੇ ਖੁਸ਼ੀਆਂ ਤੇ ਚਾਵਾਂ ਨਾਲ ਮਨਾਉਂਦੇ ਆ। ਸੋ ਹੋਰ ਵੀ ਕਸਟਮਰ ਇੱਥੇ ਪਹੁੰਚੇ ਨੇ, ਖਰੀਦਦਾਰੀ ਕਰ ਰਹੇ ਨੇ ਕ੍ਰਿਸ਼ਨ ਕਨ੍ਹਈਆ ਨੂੰ ਜਿਹੜੇ ਪਿਆਰ ਕਰਦੇ ਨੇ। ਸਵੇਰ ਦੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ, ਐਦਾਂ ਹੀ ਖਰੀਦਦਾਰੀ ਹੋ ਰਹੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਰਾਧੇ ਰਾਧੇ ਜੀ।
ਰਾਧੇ ਰਾਧੇ।
ਕੀ ਨਾਮ ਜੀ?
ਸਵਿਤਾ।
ਉਧਰ ਦੇਖੋ।
ਸਵਿਤਾ।
ਸੋ ਤੁਸੀਂ ਵੀ ਸਮਾਨ ਫਿਰ ਖਰੀਦਣ ਆਏ ਜੇ ਕ੍ਰਿਸ਼ਨ ਕਨ੍ਹਈਆ ਵਾਸਤੇ?
ਹਾਂਜੀ, ਹਾਂਜੀ।
ਕੀ ਕੀ ਲੈਣ ਆਏ ਜੇ?
ਅਸੀਂ ਉਹਨਾਂ ਦੇ ਮੁਕਟ ਲੈਣੇ ਆ, ਕੋਈ ਡਰੈਸਾਂ ਲੈਣੀਆਂ, ਕੋਈ ਸ਼ਿੰਗਾਰ ਦਾ ਸਮਾਨ ਲੈਣਾ ਚਾਹੁੰਦੇ ਆ।
ਕਿੰਨੀ ਕੁ ਕਿਰਪਾ ਫਿਰ ਕ੍ਰਿਸ਼ਨ ਕਨ੍ਹਈਆ ਦੀ?
ਬਹੁਤ ਜ਼ਿਆਦਾ, ਉਹਨਾਂ ਦੀ ਕਿਰਪਾ ਹੈ, ਇੱਥੇ ਤੱਕ ਪਹੁੰਚੇ ਆ, ਬਹੁਤ ਜ਼ਿਆਦਾ, ਹਾਂਜੀ।
ਸੋ ਫਿਰ ਹਰ ਸਾਲ ਉਡੀਕ ਕਰਦੇ ਰਹਿੰਦੇ ਹੋ ਕਿ ਤਿਉਹਾਰ ਆਵੇ?
ਹਾਂਜੀ, ਹਰ ਸਾਲ ਅਸੀਂ ਬਹੁਤ ਉਡੀਕ ਕਰਦੇ ਹਾਂ ਵੀ ਇਹ ਤਿਉਹਾਰ ਜਲਦੀ ਜਲਦੀ ਆਏ ਔਰ ਅਸੀਂ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ ਇਸ ਤਿਉਹਾਰ ਨੂੰ। ਮਨ ਵਿੱਚ ਬਹੁਤ ਚਾਅ ਹੁੰਦਾ ਹੈ ਇਹਦਾ।
ਲੱਲਾ ਜੀ ਨੂੰ ਫਿਰ ਮੱਖਣ ਵੀ ਖਵਾਇਆ ਜਾਣਾ
ਹਾਂਜੀ, ਉਹਨਾਂ ਨੂੰ ਹਰ ਤਰ੍ਹਾਂ ਦਾ ਹੀ ਭੋਗ ਲਗਾਉਂਦੇ ਆ, ਹਰ ਮਿਠਾਈ ਦਾ ਭੋਗ ਲਾਉਂਦੇ, ਮੱਖਣ ਦਾ ਲਾਉਂਦੇ, ਕੇਕ ਵੀ ਕੱਟਦੇ ਆ, ਬੱਚਿਆਂ ਨਾਲ ਵੀ ਸੈਲੀਬ੍ਰੇਟ ਕਰਦੇ ਆ।
ਕਿੱਥੋਂ ਆਏ ਜੇ ਤੁਸੀਂ?
ਅਸੀਂ ਵੱਡੇ ਘੁੰਮਣ ਤੋਂ ਆਏ ਆ।
ਜੀ, ਹਰ ਸਾਲ ਫਿਰ ਸਮਾਨ ਲੈਣ ਆਉਂਦੇ ਹੋ ਤੁਸੀਂ?
ਹਾਂਜੀ, ਹਰ ਸਾਲ ਅਸੀਂ ਆਉਂਦੇ ਹਾਂ ਜੀ।
ਕਿੰਨਾ ਕੁ ਉਤਸ਼ਾਹ ਹੁੰਦਾ ਫਿਰ? ਮਨ ਦੇ ਵਿੱਚ ਚਾਅ ਹੁੰਦਾ?
ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ ਚਾਅ ਹੁੰਦਾ ਹੈ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕ੍ਰਿਸ਼ਨ ਕਨ੍ਹਈਆ ਨੂੰ ਪਿਆਰ ਕਰਦੇ?
ਬਸ ਇਹੀ ਮੈਸੇਜ ਦਿੰਦੀ ਰਹਿੰਦੀ ਹਾਂ, ਇਹ ਸਾਡਾ ਮਤਲਬ ਪਰਮਾਤਮਾ ਦਾ ਦਿਨ ਹੈ। ਸਾਨੂੰ ਜਿਸ ਤਰ੍ਹਾਂ ਅਸੀਂ ਆਪਣਾ ਤਿਉਹਾਰ ਆਪਣੇ ਘਰ ਵਿੱਚ ਮਨਾਉਂਦੇ ਹਾਂ, ਇਹਨਾਂ ਦਾ ਵੀ ਸਾਨੂੰ ਤਿਉਹਾਰ ਜਿਹੜਾ ਬੜੇ ਸ਼ਰਧਾ ਨਾਲ ਮਨਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਬੱਚੇ ਦਾ ਕਰਦੇ ਸਾਰਾ ਕੁਛ, ਇਹ ਸਾਡੇ ਭਗਵਾਨ ਹੈ, ਇਹਨਾਂ ਦਾ ਸਾਰਾ ਕੁਛ ਸਾਨੂੰ ਖੁਸ਼ੀ ਖੁਸ਼ੀ ਸਭ ਕੁਛ ਕਰਨਾ ਚਾਹੀਦਾ ਹੈ।
ਜੀ, ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਜਿੱਦਾਂ ਆਪਾਂ ਆਪਣੇ ਬੱਚੇ ਦਾ ਸੈਲੀਬ੍ਰੇਟ ਕਰਦੇ ਹਾਂ ਜਨਮ ਦਿਹਾੜਾ, ਉਦਾਂ ਹੀ ਜਿਹੜਾ ਹੈ ਇਹਨਾਂ ਦਾ ਕਰਨਾ ਚਾਹੀਦਾ। ਇਹਨਾਂ ਦੀ ਬੜੀ ਕਿਰਪਾ ਤੇ ਕਿਰਪਾ ਬਣੀ ਰਹਿੰਦੀ ਹੈ। ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ ਤਿਆਰੀਆਂ, ਮੁਕਟ, ਸਜਾਵਟ ਸਾਰਾ ਕਰਦੇ ਪਏ ਨੇ। ਆਪਾਂ ਭਾਜੀ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ, ਕੀ ਕਹਿਣਾ ਉਹਨਾਂ ਦਾ। ਸੋ ਭਾਜੀ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ। ਹਰ ਸਾਲ ਐਦਾਂ ਹੀ ਰੌਣਕਾਂ ਲੱਗਦੀਆਂ, ਹਰ ਸਾਲ ਨਹੀਂ, ਹਰ ਇੱਕ ਦਿਨ ਦਿਹਾੜ ਦੇ ਉੱਤੇ ਰੌਣਕਾਂ ਲੱਗਦੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ, ਕੀ ਨਾਮ ਹੈ ਤੇ ਕਿੰਨੀ ਪੁਰਾਣੀ ਦੁਕਾਨ ਹੈ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਜੀ, ਮੇਰਾ ਪੰਕਜ ਸ਼ਰਮਾ।
ਸੋ ਸ਼ਰਮਾ ਸਾਹਿਬ, ਕਿੰਨੀ ਕੁ ਪੁਰਾਣੀ ਦੁਕਾਨ ਹੈ ਤੁਹਾਡੀ?
ਜੀ, ਸਾਡੀ 25 ਸਾਲ ਹੋ ਗਏ ਜੀ।
ਜੀ।
25 ਸਾਲ ਤੋਂ ਅਸੀਂ ਬਟਾਲੇ ਦੇ ਵਿੱਚ, 25 ਸਾਲ ਤੋਂ ਅਸੀਂ ਬਟਾਲੇ 'ਚ ਕਾਫੀ ਕੰਮ ਕਰਦੇ ਪਏ ਹਾਂ ਜੀ।
ਜੀ, ਰੌਣਕਾਂ ਲੱਗੀਆਂ ਨੇ ਕਿ ਲੋਕ ਜਿਹੜੇ ਨੇ ਕ੍ਰਿਸ਼ਨ ਦੇ ਵਸਤਰ ਜਿਹੜੇ ਨੇ, ਸਾਰਾ ਸਮਾਨ ਲੈ ਕੇ ਜਾ ਰਹੇ?
ਹਾਂਜੀ, ਹਾਂਜੀ, ਬਹੁਤ ਰੌਣਕ ਆ ਜੀ। ਸਾਰਾ ਇਹਨਾਂ ਦਾ ਹੀ ਸਹਿਯੋਗ ਹੈ, ਕਸਟਮਰ ਜਿਹੜੇ ਸਾਡੇ ਸ਼ਹਿਰ ਵਾਸੀ ਨੇ।
ਜੀ।
ਅਸੀਂ 2000 ਸੰਨ ਦੇ ਵਿੱਚ ਦੁਕਾਨ ਖੋਲ੍ਹੀ ਸੀਗੀ ਛੋਟੀ ਜਿਹੀ।
ਜੀ।
ਉਸ ਤੋਂ ਬਾਅਦ ਜੋ ਆ ਐਡੀ ਵੱਡੀ ਦੁਕਾਨ ਇਹਨਾਂ ਨੇ ਕਰਾਈ ਹੈ।
ਜੀ।
ਸਾਰਾ ਇਹਨਾਂ ਦਾ ਹੀ ਸਹਿਯੋਗ ਹੈ ਜੀ। ਬਾਕੀ ਕ੍ਰਿਸ਼ਨ ਜੀ ਦਾ ਸਹਿਯੋਗ ਹੈ। ਸਾਡੇ ਹਰ ਤਿਉਹਾਰ ਦੇ ਉੱਤੇ ਅਸੀਂ ਇੱਦਾਂ ਹੀ ਰੌਣਕ ਲੱਗਦੀ ਹੈ ਜੀ। ਜਨਮ ਅਸ਼ਟਮੀ, ਨਵਰਾਤਰੇ, ਦੀਵਾਲੀ, ਹਰ ਤਿਉਹਾਰ ਤੇ ਇੱਦਾਂ ਹੀ।
ਸੋ ਫਿਰ ਕਿੰਨੀ ਕੁ ਕਿਰਪਾ ਕ੍ਰਿਸ਼ਨ ਕਨ੍ਹਈਆ ਦੀ, ਕਹਿੰਦੇ ਇੱਕ ਛੋਟੀ ਦੁਕਾਨ ਸੀ, ਅੱਜ ਬੜੀ ਵੱਡੀ ਦੁਕਾਨ ਹੋ ਗਈ। ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਹੋ ਗਈ ਹੈ ਸਾਰੇ ਪਰਿਵਾਰ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਸਾਰੀ ਉਹਨਾਂ ਦੀ, ਦੇਖੋ ਜੀ, ਕਾਲੀ ਮਾਤਾ ਦਾ ਮੰਦਿਰ ਹੈ ਸਾਡੇ ਲਾਗੇ।
ਜੀ।
ਬਹੁਤ ਆਪਣਾ ਉਹਨਾਂ ਦੀ, ਮਹਾਰਾਣੀ ਦੀ, ਕ੍ਰਿਸ਼ਨ ਜੀ ਦੀ ਬਹੁਤ ਕਿਰਪਾ ਸਾਡੇ ਤੇ।
ਜੀ।
ਤੇ ਛੋਟੇ ਤੋਂ ਵੱਡੇ ਉਹਨਾਂ ਨੇ ਬਹੁਤ ਬਹੁਤ ਜਿੰਨੇ ਜੋਗੇ ਨਹੀਂ ਸੀਗੇ, ਓਨੇ ਜੋਗੇ ਕਰ ਛੱਡਿਆ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਫਿਰ ਕ੍ਰਿਸ਼ਨ ਜਨਮ ਅਸ਼ਟਮੀ ਮਨਾ ਰਹੇ ਨੇ ਸੋਮਵਾਰ ਸਾਰੇ ਭਾਰਤ 'ਚ?
ਬਹੁਤ ਧੂਮ-ਧਾਮ ਨਾਲ ਮਨਾਓ, ਆਪਣੇ ਹਿੰਦੂਆਂ ਦਾ ਤਿਉਹਾਰ ਹੈ, ਬਹੁਤ ਧੂਮ-ਧਾਮ ਨਾਲ ਮਨਾਓ, ਇਹੋ ਜਿਹਾ ਆਪਣਾ ਦੇਣਾ ਚਾਹੁੰਦਾ ਜੀ।
ਸੋ ਫਿਰ ਤਿਆਰੀਆਂ ਜਿਹੜੀਆਂ ਨੇ, ਤਿਆਰੀਆਂ ਅੱਜ ਤੋਂ ਸ਼ੁਰੂ ਹੋ ਚੁੱਕੀਆਂ। ਸੋਮਵਾਰ ਆ, ਸ਼ਨੀਵਾਰ ਹੈ ਤੇ ਸੋਮਵਾਰ ਜਿਹੜਾ ਹੈ, ਜਿਹੜਾ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ।
ਸਾਡੇ ਕੋਲ 15 ਦਿਨ ਹੋ ਗਏ ਆ।
ਅੱਛਾ ਜੀ।
ਪੂਰਾ ਰਸ਼ ਲੱਗਾ ਦਾ ਅਤੇ ਰੋਜ਼ ਅਸੀਂ 9-10 ਵਜੇ ਰਾਤੀ, ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਜਾਂਦੇ ਹਾਂ ਰੋਜ਼ ਰਾਤੀ। ਤੇ ਪੂਰਾ ਰਸ਼ ਹੈ ਜੀ।
15 ਦਿਨ ਪਹਿਲਾਂ ਤਿਆਰੀਆਂ?
15 ਦਿਨ ਤੋਂ ਲੋਕੀ ਤਿਆਰੀਆਂ ਕਰਦੇ ਪਏ।
ਏਦਾਂ ਹੀ ਤਿਆਰੀ ਕਰਦੇ ਪਏ।
ਸਾਡੇ ਜਿਹੜੇ ਕਸਟਮਰ ਬੜੇ ਪੁਰਾਣੇ, 20, 25, 25 ਸਾਲ ਦੇ ਸਾਡੇ ਨਾਲ ਜੁੜੇ ਹੋਏ ਆ। ਉਹ ਪਹਿਲੇ ਹੀ ਆ ਜਾਂਦੇ, ਰਸ਼ ਹੋ ਜਾਂਦਾ ਵੇ, ਉਹ ਕਹਿੰਦੇ ਆਪਣੀ ਤਸੱਲੀ ਨਾਲ ਹਰ ਕਿਸੇ ਨੇ ਆਪਣਾ ਸਮਾਨ ਲੈਣਾ ਹੁੰਦਾ ਦੇਖ ਦੇਖ ਕੇ। ਤੇ ਬਹੁਤ ਬਹੁਤ ਸਹਿਯੋਗ ਹੈ ਜੀ ਸਾਨੂੰ ਸਾਰੇ ਇਲਾਕੇ ਦੇ ਕਸਬਿਆਂ ਦੇ, ਇਹ ਜਿੰਨੇ ਵੀ ਛੋਟੇ ਛੋਟੇ ਕਸਬੇ ਆ, ਸਾਰੇ ਲੋਕ ਆਉਂਦੇ ਆ ਜੀ। ਅਸੀਂ ਇਕੱਲੇ ਸੀਗੇ 2000 ਸੰਨ ਦੇ ਵਿੱਚ ਕਰਨ ਵਾਲੇ, ਅੱਜ ਕਿਰਪਾ ਵਾ, ਬੜੇ ਲੋਕ ਕਰਦੇ ਪਏ ਇਹੋ ਹੀ ਕੰਮ।
ਜੀ ਜੀ
ਅਸੀਂ ਸ਼ਹਿਰ ਦੇ ਵਿੱਚ ਇਕੱਲਿਆਂ ਨੇ ਕੰਮ, ਉਦੋਂ ਲੱਡੂ ਗੋਪਾਲ ਲੋਕਾਂ ਕੋਲ ਕਿਸੇ ਕਿਸੇ ਕੋਲ ਸੀਗੇ। ਹੁਣ ਹਰ ਘਰ ਦੇ ਵਿੱਚ 10-10 ਲੱਡੂ ਗੋਪਾਲ ਵੀ ਹੈਗੇ ਆ।
ਜੀ ਜੀ ਜੀ
ਤੁਸੀਂ ਬਾਜ਼ਾਰ 'ਚ ਦੇਖੋਗੇ ਕਿੰਨੀਆਂ ਹੀ ਦੁਕਾਨਾਂ ਲੱਗੀਆਂ, ਹਰ ਲੋਕ, ਚਲੋ ਪਰਮਾਤਮਾ ਸਾਰਿਆਂ ਨੂੰ ਦੇਵੇ। ਤੇ ਬਹੁਤ ਵਧੀਆ, ਚਲੋ ਪਰਮਾਤਮਾ ਵਾਧੇ ਪਾਈ ਜਾਵੇ ਸਾਰਿਆਂ ਬਾਰੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਛੋਟੀ ਦੁਕਾਨ ਸੀਗੀ, ਅੱਜ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਕ੍ਰਿਸ਼ਨ ਕਨ੍ਹਈਆ ਦੀ, ਲੱਡੂ ਗੋਪਾਲ ਜੀ ਦੀ ਕਿਰਪਾ ਹੋਈ ਹੈ ਤੇ ਅੱਜ ਛੋਟੀ ਤੋਂ ਬੜੀ ਵੱਡੀ ਦੁਕਾਨ ਹੋ ਗਈ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।